ਛੋਟੇ ਛੋਟੇ ਪਰ ਬਹੁਤ ਹੀ ਕਮਾਲ ਦੇ ਕਿਚਨ ਟਿਪਸ ਇੱਕ ਵਾਰ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਸਬਜ਼ੀ ਦੀ ਗ੍ਰੇਵੀ ਗਾੜ੍ਹੀ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਇੱਕ ਚਮਚ ਬੇਸਣ ਦਾ ਪਾ ਕੇ ਚੰਗੀ ਤਰ੍ਹਾਂ ਨਾਲ ਭੁੰਨ ਲਓ। ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਤੇ ਗਾੜ੍ਹੀ ਬਣੇਗੀ। ਨੰਬਰ ਦੋ, ਜੇਕਰ ਸਿੰਕ ਵਿੱਚ ਬਹੁਤ ਜ਼ਿਆਦਾ ਗੰਦਗੀ ਜੰਮ ਗਈ ਹੋਵੇ ਜਾਂ ਫਿਰ ਚਿਪਚਿਪਾਪਨ ਹੋ ਜਾਵੇ ਤਾਂ ਉਸ ਵਿੱਚ ਅੱਧਾ ਕੱਪ ਸਿਰਕਾ ਤੇ ਥੋੜ੍ਹਾ ਜਿਹਾ ਬੇਕਿੰਗ ਸੋਡਾ ਮਿਕਸ ਕਰਕੇ ਪਾ ਦਿਓ। ਇਸ ਨਾਲ ਤੁਹਾਡਾ ਸਿੰਕ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ ਤਿੰਨ, ਜੇਕਰ ਤੁਸੀਂ ਪਿੱਤਲ ਦੇ ਬਰਤਨ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਉੱਪਰ ਟਮਾਟੋ ਕੈਚਅਪ ਵਾਲੀ ਚਟਨੀ ਲਗਾ ਕੇ ਉਸ ਨੂੰ ਰਗੜ ਦਿਓ। ਇਸ ਦੀ ਮਦਦ ਨਾਲ ਤੁਹਾਡਾ ਪਿੱਤਲ ਦਾ ਬਰਤਨ ਚਮਕ ਜਾਵੇਗਾ ਤੇ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਨੰਬਰ ਚਾਰ, ਜੇਕਰ ਗੈਸ ਚੁੱਲ੍ਹੇ ਵਾਲੇ ਬਰਨਰ ਕਾਲੇ ਪੈ ਗਏ ਹੋਣ ਤਾਂ ਇੱਕ ਬਰਤਨ ਵਿੱਚ ਪਾਣੀ ਭਰ ਕੇ ਉਸ ਵਿੱਚ ਬੇਕਿੰਗ ਸੋਡਾ, ਇਨੋ ਤੇ ਨਾਲ ਹੀ ਨਮਕ ਪਾ ਕੇ ਕੁਝ ਸਮੇਂ ਲਈ ਭਿਉਂ ਦਿਓ। ਫਿਰ ਇਸ ਨੂੰ ਸਟੀਲ ਬੂਲ ਨਾਲ ਰਗੜ ਦਿਓ ਤੇ ਉਹ ਨਵੇਂ ਤਰ੍ਹਾਂ ਹੋ ਜਾਣਗੇ। ਨੰਬਰ ਪੰਜ, ਜੇਕਰ ਤੁਸੀਂ ਸਮੋਸੇ ਖਸਤਾ ਤੇ ਕੁਰਕੁਰੇ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਆਟਾ ਗੁੰਨ੍ਹਣ ਸਮੇਂ ਇਸ ਆਟੇ ਵਿੱਚ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਵੀ ਜ਼ਰੂਰ ਮਿਕਸ ਕਰੋ। ਇਸ ਨਾਲ ਸਮੋਸੇ ਬਹੁਤ ਹੀ ਸਵਾਦ ਬਣਨ ਤੇ ਖਸਤਾ ਬਣਨਗੇ। ਨੰਬਰ ਛੇ, ਜੇਕਰ ਨਿੰਬੂ ਦਾ ਅਚਾਰ ਖਰਾਬ ਹੋਣ ਲੱਗੇ ਤਾਂ ਉਸ ਵਿੱਚ ਸਿਰਕਾ ਪਾ ਕੇ ਹਲਕੀ ਅੱਗ ਉੱਪਰ ਸੇਕ ਲਓ। ਇਸ ਨਾਲ ਉਹ ਖਰਾਬ ਨਹੀਂ ਤੋਂ ਹੋਵੇਗਾ, ਬਚ ਜਾਵੇਗਾ। ਨੰਬਰ ਸੱਤ, ਜਦੋਂ ਵੀ ਤੁਸੀਂ ਲੌਂਗ ਡੱਬੇ ਵਿੱਚ ਪਾਉਂਦੇ ਹੋ ਤਾਂ ਉਸਦੇ ਛੋਟੇ ਛੋਟੇ ਟੁਕੜੇ ਅਸੀਂ ਸੁੱਟ ਦਿੰਦੇ ਹਾਂ ਤੇ ਇਸ ਤਰ੍ਹਾਂ ਦੀ ਇਲਾਇਚੀ ਦੇ ਛਿਲਕੇ, ਪਰ ਜੇਕਰ ਇਹਨਾਂ ਨੂੰ ਸੁੱਟਣ ਦੇ ਬਜਾਏ ਚਾਹ ਪੱਤੀ ਵਾਲੇ ਡੱਬੇ ਵਿੱਚ ਪਾ ਲਿਆ ਜਾਵੇ ਤਾਂ ਇਹਨਾਂ ਦਾ ਵੇਸਟ ਨਹੀਂ ਹੋਵੇਗਾ, ਨਾਲ ਹੀ ਚਾਹ ਬਣਾਉਣ ਸਮੇਂ ਇਹ ਕੰਮ ਆ ਜਾਣਗੇ। ਨੰਬਰ ਅੱਠ, ਖੀਰਾ ਜਾਂ ਫਿਰ ਕੋਈ ਵੀ ਹਰੀ ਸਬਜ਼ੀ ਨੂੰ ਜੇਕਰ ਤੁਸੀਂ ਸੁੱਕਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਹਲਕੇ ਨਰਮ ਗਿੱਲੇ ਕੱਪੜੇ ਵਿੱਚ ਲਪੇਟ ਕੇ ਰੱਖ ਦਿਓ। ਇਸ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ ਨੌ, ਜੇਕਰ ਤੁਸੀਂ ਮਲਾਈ ਤੋਂ ਜ਼ਿਆਦਾ ਮੱਖਣ ਲੈਣਾ ਚਾਹੁੰਦੇ ਹੋ ਤਾਂ ਇਸ ਵਿੱਚ ਬਰਫ਼ ਪਾ ਕੇ ਕੁਝ ਸਮੇਂ ਲਈ ਮਿਕਸੀ ਚਲਾ ਦਿਓ, ਲੈ ਸਕਦੇ ਹੋ। ਨੰਬਰ ਗਿਆਰਾਂ, ਜੇਕਰ ਪਨੀਰ ਟਾਈਟ ਹੋ ਗਿਆ ਹੋਵੇ ਤਾਂ ਉਸ ਨੂੰ ਗਰਮ ਪਾਣੀ ਵਿੱਚ ਨਮਕ ਪਾ ਕੇ ਕੁਝ ਸਮੇਂ ਲਈ ਪਾਣੀ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਜਲਦੀ ਨਰਮ ਹੋ ਜਾਵੇਗਾ। ਨੰਬਰ ਬਾਰਾਂ, ਪਰੌਂਠੇ ਬਣਾਉਣ ਸਮੇਂ ਜੇਕਰ ਆਟੇ ਵਿੱਚ ਅਜਵਾਇਣ ਤੇ ਇੱਕ ਉਬਲਿਆ ਹੋਇਆ ਆਲੂ ਕੱਦੂਕਸ ਕਰਕੇ ਪਾ ਦਿੰਦੇ ਹੋ ਤਾਂ ਨਾਲ ਹੀ ਪਰੌਂਠੇ ਬਹੁਤ ਹੀ ਸਵਾਦ ਬਣਦੇ ਨੇ। ਜੇਕਰ ਥੋੜ੍ਹੀ ਜਿਹੀ ਮਲਾਈ ਪਾ ਦਿਓ ਤਾਂ ਇਸ ਨਾਲ ਬਹੁਤ ਹੀ ਜਲਦੀ ਨਰਮ ਬਣਨਗੇ। ਨੰਬਰ ਤੇਰਾਂ, ਜੇਕਰ ਸਬਜ਼ੀ ਵਿੱਚ ਮਿਰਚ ਤੇਜ਼ ਹੋ ਗਈ ਹੋਵੇ ਤਾਂ ਉਸ ਵਿੱਚ ਥੋੜ੍ਹਾ ਜਿਹਾ ਟਮਾਟੋ ਕੈਚਅਪ ਪਾ ਲਓ ਜਾਂ ਦਹੀਂ ਮਿਕਸ ਕਰ ਦਿਓ, ਇਸ ਨਾਲ ਕਿ ਮਿਰਚ ਸਹੀ ਹੋ ਜਾਵੇਗੀ। ਨੰਬਰ ਚੌਦਾਂ, ਜੇਕਰ ਟਮਾਟਰ ਗਲ ਰਹੇ ਹੋਣ ਤਾਂ ਉਹਨਾਂ ਵਿੱਚ ਨਮਕ ਪਾ ਕੇ ਕੁਝ ਸਮੇਂ ਲਈ ਢੱਕ ਕੇ ਰੱਖੋ। ਇਸ ਨਾਲ ਉਹ ਬਹੁਤ ਆਸਾਨੀ ਨਾਲ ਤੇ ਜਲਦੀ ਪੱਕ ਜਾਣਗੇ। ਨੰਬਰ ਪੰਜ, ਜੇਕਰ ਤੁਸੀਂ ਰੋਜ਼ਾਨਾ ਸਵੇਰ ਦੇ ਸਮੇਂ ਦੁੱਧ ਨਾਲ ਕੇਲਾ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਤਾਕਤ ਬਣੀ ਰਹਿੰਦੀ ਹੈ। ਨੰਬਰ ਸੋਲਾਂ, ਜੇਕਰ ਦਾਲ ਦਾ ਤੜਕਾ ਹਲਕਾ ਜਿਹਾ ਜਲ ਗਿਆ ਹੋਵੇ ਤਾਂ ਉਹਨਾਂ ਦੀ ਸਮੈਲ ਨੂੰ ਖਤਮ ਕਰਨ ਲਈ ਦਾਲ ਵਿੱਚ ਦੇਸੀ ਘਿਓ ਤੇ ਦੋ ਚਮਚ ਮਿਕਸ ਕਰਕੇ ਪਾ ਦਿਓ। ਇਸ ਨਾਲ ਦਾਲ ਵਿੱਚੋਂ ਜਲੇ ਹੋਏ ਖਾਣੇ ਦੀ ਸਮੈਲ ਨਹੀਂ ਆਵੇਗੀ। ਨੰਬਰ ਸਤਾਰਾਂ, ਜੇਕਰ ਕੁੱਕਰ ਵਿੱਚੋਂ ਪਾਣੀ ਨਿਕਲ ਰਿਹਾ ਹੋਵੇ ਤਾਂ ਉਸ ਵਿੱਚ ਛੋਟੀ ਜਿਹੀ ਸਟੀਲ ਦੀ ਕੌਲੀ ਪਾ ਦਿਓ। ਇਸ ਦੀ ਮਦਦ ਨਾਲ ਪਾਣੀ ਨਿਕਲ ਕੇ ਬਾਹਰ ਨਹੀਂ ਆਵੇਗਾ।
ਨੰਬਰ ਅਠਾਰਾਂ, ਅਕਸਰ ਆਲੂ ਕੱਟਣ ਤੋਂ ਬਾਅਦ ਕਾਲੇ ਹੋ ਜਾਂਦੇ ਨੇ, ਇਸ ਲਈ ਇਹਨਾਂ ਨੂੰ ਬਚਾਉਣ ਲਈ ਆਲੂ ਨੂੰ ਕੱਟਣ ਤੋਂ ਬਾਅਦ ਠੰਡੇ ਪਾਣੀ ਵਿੱਚ ਪਾ ਦਿਓ, ਇਸ ਨਾਲ ਇਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ ਉੱਨੀ, ਧਨੀਏ ਨੂੰ ਜੇਕਰ ਕਾਫੀ ਦਿਨਾਂ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਡੰਡੀਆਂ ਤੋਂ ਅਲੱਗ ਕਰਕੇ ਸਟੀਲ ਦੇ ਡੱਬੇ ਵਿੱਚ ਬੰਦ ਕਰਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਧਨੀਆ ਦਸ ਤੋਂ ਪੰਦਰਾਂ ਦਿਨ ਤੱਕ ਵੀ ਖਰਾਬ ਨਹੀਂ ਹੋਵੇਗਾ। ਨੰਬਰ ਵੀਹ, ਧਨੀਏ ਦੀਆਂ ਡੰਡੀਆਂ ਨੂੰ ਕਦੇ ਵੀ ਸੁੱਟਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਧਨੀਏ ਦੇ ਪੱਤੇ ਨਾ ਹੋਣ ਤੁਸੀਂ ਡੰਡੀਆਂ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ ਇੱਕੀ, ਜੇਕਰ ਤੁਸੀਂ ਆਟੇ ਨੂੰ ਗੁੰਨਣ ਸਮੇਂ ਉਸ ਵਿੱਚ ਬੇਸਣ ਮਿਲਾ ਲਓ ਤਾਂ ਇਸ ਦਾ ਬਣੀ ਰੋਟੀ ਸਿਹਤ ਲਈ ਬਹੁਤ ਹੀ ਗੁਣਕਾਰੀ ਬਣ ਜਾਂਦੀ ਹੈ। ਨੰਬਰ ਬਾਈ, ਬਚੀ ਹੋਈ ਸਬਜ਼ੀ ਜਾਂ ਫਿਰ ਦਾਲ ਨੂੰ ਕਦੇ ਵੀ ਸੁੱਟੋ ਨਾ, ਸਗੋਂ ਇਹਨਾਂ ਨੂੰ ਗ੍ਰਾਈਂਡ ਕਰਕੇ ਆਟੇ ਵਿੱਚ ਪਾ ਕੇ ਗੁੰਨ ਲਓ। ਇਸ ਦੇ ਪਰੌਂਠੇ ਬਣਾ ਕੇ ਖਾਓ ਜੋ ਬਹੁਤ ਹੀ ਸਵਾਦ ਬਣਦੇ। ਨੰਬਰ ਤੇਈ, ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ ਤਾਂ ਉਸ ਵਿੱਚ ਸੋਇਆਬੀਨ ਦੀਆਂ ਬੜੀਆਂ ਜ਼ਰੂਰ ਪਾ ਲਿਆ ਕਰੋ, ਇਸ ਨਾਲ ਚੌਲ ਬਹੁਤ ਹੀ ਸਵਾਦ ਬਣਦੇ ਹਨ। ਨੰਬਰ ਚੌਵੀ, ਜਦੋਂ ਵੀ ਤੁਸੀਂ ਫਰਿੱਜ ਸਾਫ਼ ਕਰਦੇ ਹੋ ਤਾਂ ਪਹਿਲਾਂ ਉਸ ਨੂੰ ਬੰਦ ਕਰ ਲਓ, ਫਿਰ ਇਸ ਵਿੱਚ ਸਾਰਾ ਸਮਾਨ ਕੱਢ ਕੇ ਜਲਦੀ ਨਾਲ ਸਾਫ਼ ਕਰੋ, ਫਿਰ ਸਮਾਨ ਵਿੱਚ ਰੱਖੋ ਤੇ ਫਰਿੱਜ ਚਲਾ ਦਿਓ। ਇਸ ਨਾਲ ਨਾ ਤਾਂ ਫਰਿੱਜ ਦੀ ਕੂਲਿੰਗ ਖਤਮ ਹੋਵੇਗੀ ਤੇ ਨਾ ਹੀ ਬਿਜਲੀ ਦੀ ਬੱਚਤ ਹੋਵੇਗੀ। ਨੰਬਰ ਪੱਚੀ, ਜੇਕਰ ਕਦੇ ਵੀ ਸਿਲੰਡਰ ਨੂੰ ਅੱਗ ਲੱਗ ਜਾਵੇ ਤਾਂ ਉਸ ਉੱਪਰ ਗ੍ਰਾਈਂਡਰ ਵਾਲਾ ਕੱਪ ਰੱਖ ਦਿਓ, ਇਸ ਤਰ੍ਹਾਂ ਕਰਨ ਨਾਲ ਅੱਗ ਉੱਪਰ ਕਾਬੂ ਪਾਇਆ ਜਾ ਸਕਦਾ ਹੈ। ਨੰਬਰ ਛੱਬੀ, ਜਦੋਂ ਵੀ ਤੁਸੀਂ ਕੋਈ ਸਬਜ਼ੀ ਬਣਾਉਂਦੇ ਹੋ ਤਾਂ ਉਸ ਸਮੇਂ ਹੀ ਸਬਜ਼ੀ ਨੂੰ ਕੱਟੋ, ਪਹਿਲਾਂ ਕੱਟੀ ਗਈ ਸਬਜ਼ੀ ਸਾਰੇ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਸਤਾਈ, ਚੌਲ ਬਣਾਉਣ ਸਮੇਂ ਓਨਾ ਪਾਣੀ ਹੀ ਪਾਓ ਜਿੰਨਾ ਮਿਣ ਕੇ ਤੁਸੀਂ ਚੌਲ ਪਾਏ ਨੇ। ਇਸ ਤਰ੍ਹਾਂ ਚੌਲ ਬਹੁਤ ਹੀ ਸਵਾਦ ਬਣਦੇ ਨੇ, ਨਾਲ ਉਹਨਾਂ ਵਿੱਚ ਪਾਣੀ ਵੀ ਨਹੀਂ ਹੁੰਦਾ। ਨੰਬਰ ਅਠਾਈ, ਜਦੋਂ ਵੀ ਤੁਸੀਂ ਕੁਝ ਵੀ ਬਣਾਉਂਦੇ ਹੋ ਤਾਂ ਮਿੱਟੀ ਜਾਂ ਫਿਰ ਲੋਹੇ ਦੇ ਬਰਤਨ ਦਾ ਹੀ ਇਸਤੇਮਾਲ ਕਰੋ, ਇਹਨਾਂ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਉਨੱਤੀ, ਖਾਣੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਵੀ ਪਾ ਲਿਆ ਕਰੋ, ਇਸ ਨਾਲ ਖਾਣਾ ਬਹੁਤ ਹੀ ਸਵਾਦ ਬਣਦਾ, ਨਾਲ ਹੀ ਉਸਦੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਨੰਬਰ ਤੀਹ, ਜਦੋਂ ਵੀ ਤੁਸੀਂ ਕੋਈ ਵੀ ਆਟਾ ਗੁੰਨ੍ਹਦੇ ਹੋ ਤਾਂ ਉਸ ਵਿੱਚ ਮਲਾਈ ਜ਼ਰੂਰ ਪਾਇਆ ਕਰੋ, ਇਸ ਤਰ੍ਹਾਂ ਕਰਨ ਨਾਲ ਪਰੌਂਠੇ ਤੇ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੇ ਹਨ। ਨੰਬਰ ਇਕੱਤੀ, ਲੂਣਦਾਨੀ ਵਿੱਚ ਹਮੇਸ਼ਾ ਟਿਸ਼ੂ ਪੇਪਰ ਵਿਛਾ ਕੇ ਰੱਖਿਆ ਕਰੋ, ਇਸ ਨਾਲ ਤੁਹਾਡੀ ਲੂਣਦਾਨੀ ਵੀ ਕਦੇ ਵੀ ਖਰਾਬ ਨਹੀਂ ਹੁੰਦੀ ਤੇ ਉਹ ਲੰਮੇ ਸਮੇਂ ਤੱਕ ਸਾਫ਼ ਹੀ ਰਹਿੰਦੀ ਹੈ। ਨੰਬਰ ਬੱਤੀ, ਅਚਾਰ ਵਾਲੇ ਡੱਬੇ ਵਿੱਚ ਜਦੋਂ ਵੀ ਤੁਸੀਂ ਅਚਾਰ ਪਾਉਂਦੇ ਹੋ ਤਾਂ ਉਸ ਵਿੱਚ ਅਚਾਰ ਪਾਉਣ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਮਸਾਲਾ ਤੇ ਤੇਲ ਵਿੱਚ ਨਾ ਪਾਇਆ ਜਾਵੇ, ਇਕੱਲਾ ਅਚਾਰ ਹੀ ਪਾਓ, ਨਹੀਂ ਤਾਂ ਤੁਹਾਡੀ ਅਚਾਰ ਵਾਲੀ ਡੱਬੀ ਬਹੁਤ ਹੀ ਗੰਦੀ ਲੱਗਦੀ ਹੈ, ਜਿਸ ਨਾਲ ਰੋਜ਼ਾਨਾ ਸਾਫ਼ ਕਰਨਾ ਹੋ ਜਾਂਦਾ ਹੈ। ਨੰਬਰ ਤੇਤੀ, ਕੁਝ ਲੋਕਾਂ ਨੂੰ ਦੇਖਿਆ ਜਾਂਦਾ ਹੈ ਕਿ ਉਹ ਖਾਣਾ ਤਾਂ ਟੇਬਲ ਉੱਤੇ ਪਰੋਸ ਦਿੰਦੇ ਆ, ਪਰ ਖਾਣ ਤੋਂ ਬਾਅਦ ਭਾਂਡੇ ਲਿਜਾਣਾ ਭੁੱਲ ਜਾਂਦੇ ਨੇ। ਇਸ ਲਈ ਭੁਲੱਕੜ ਬਣਨ ਦੀ ਕੋਸ਼ਿਸ਼ ਨਾ ਕਰੋ, ਸਗੋਂ ਹਰ ਕੰਮ ਸਹੀ ਤਰੀਕੇ ਨਾਲ ਕਰੋ, ਦੇਖਣ ਵਿੱਚ ਬਹੁਤ ਹੀ ਸੋਹਣਾ ਲੱਗਦਾ ਹੈ। ਨੰਬਰ ਚੌਂਤੀ, ਘਰ ਦੇ ਮੈਂਬਰ ਜੇਕਰ ਹੋ ਸਕੇ ਤਾਂ ਰੋਟੀ ਰਸੋਈ ਵਿੱਚ ਬੈਠ ਕੇ ਖਾਓ, ਇਸ ਨਾਲ ਰਸੋਈ ਵਿੱਚ ਬਰਕਤ ਰਹਿੰਦੀ ਹੈ, ਨਾਲ ਹੀ ਤੁਹਾਡੀ ਸਿਹਤ ਵੀ ਚੰਗੀ ਰਹੇਗੀ। ਨੰਬਰ ਪੈਂਤੀ, ਜਦੋਂ ਵੀ ਤੁਸੀਂ ਅਚਾਰ ਬਣਾਉਂਦੇ ਹੋ ਤਾਂ ਪਹਿਲਾਂ ਤੇਲ ਕਦੇ ਵੀ ਜ਼ਿਆਦਾਤਰ ਨਾ ਪਾਓ, ਸਮੇਂ-ਸਮੇਂ ਤੇ ਦੇਖਦੇ ਰਹੋ, ਜੇਕਰ ਘੱਟ ਹੋਵੇ ਤਾਂ ਹੋਰ ਪਾ ਦਿਓ। ਨੰਬਰ ਛੱਤੀ, ਜਦੋਂ ਵੀ ਤੁਸੀਂ ਮਿਰਚਾਂ ਨੂੰ ਕੱਟਦੇ ਹੋ ਤਾਂ ਪਹਿਲਾਂ ਆਪਣੇ ਹੱਥਾਂ ਉੱਪਰ ਤੇਲ ਲਗਾ ਲਓ, ਇਸ ਨਾਲ ਹੱਥਾਂ ਵਿੱਚ ਜਲਨ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਸੈਂਤੀ, ਸਲਫ ਵਾਲੇ ਪੋਚੇ ਨੂੰ ਸਾਫ਼ ਕਰਨ ਲਈ ਉਸ ਵਿੱਚ ਗਰਮ ਪਾਣੀ ਤੇ ਸਰਫ ਪਾ ਕੇ ਕੁਝ ਸਮੇਂ ਲਈ ਰੱਖ ਦਿਓ, ਫਿਰ ਉਸ ਤੋਂ ਬਾਅਦ ਇਸ ਨਾਲ ਉਹ ਸਾਫ਼ ਹੋ ਜਾਣਗੇ ਤੇ ਨਾਲ ਹੀ ਉਹਨਾਂ ਨੂੰ ਧੁੱਪ ਵੀ ਜ਼ਰੂਰ ਲਗਾਓ। ਨੰਬਰ ਅਠੱਤੀ, ਆਪਣੀ ਰਸੋਈ ਵਿੱਚ ਵਾਧੂ ਬਰਤਨ ਨਾ ਰੱਖੋ। ਜਿਨ੍ਹਾਂ ਦੀ ਲੋੜ ਨਾ ਹੋਵੇ, ਉਹਨਾਂ ਨੂੰ ਰਸੋਈ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ, ਨਹੀਂ ਤਾਂ ਵਾਧੂ ਬਰਤਨ ਕਾਰਨ ਰਸੋਈ ਭਰੀ ਭਰੀ ਰਹਿੰਦੀ ਹੈ। ਨੰਬਰ ਉਨਤਾਲੀ, ਸਬਜ਼ੀ ਨੂੰ ਕੱਟਣ ਤੋਂ ਬਾਅਦ ਕਦੇ ਵੀ ਧੋਵੋ ਨਾ, ਸਗੋਂ ਉਸ ਨੂੰ ਪਹਿਲਾਂ ਹੀ ਧੋ ਲਓ। ਇਸ ਤਰ੍ਹਾਂ ਕਰਨ ਨਾਲ ਉਸਦੇ ਤੱਤ ਨਸ਼ਟ ਨਹੀਂ ਹੁੰਦੇ ਹਨ। ਨੰਬਰ ਚਾਲੀ, ਪਿਆਜ਼ ਦੇ ਛਿਲਕੇ ਨੂੰ ਸੁੱਟਣ ਦੀ ਬਜਾਏ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦਿਓ। ਇਸ ਨਾਲ ਉਹਨਾਂ ਨੂੰ ਸਵਾਦ ਜ਼ਿਆਦਾ ਮਿਲ ਜਾਂਦਾ ਹੈ। ਨੰਬਰ ਇਕਤਾਲੀ, ਜਦੋਂ ਵੀ ਤੁਸੀਂ ਆਪਣੀ ਰਸੋਈ ਨੂੰ ਸਾਫ਼ ਕਰਦੇ ਹੋ ਤਾਂ ਰਾਤ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਸੌਂਵੋ। ਇਸ ਤਰ੍ਹਾਂ ਕਰਨ ਨਾਲ ਸਵੇਰੇ ਜਦੋਂ ਵੀ ਤੁਸੀਂ ਉੱਠਦੇ ਹੋ ਤਾਂ ਸਾਫ਼ ਰਸੋਈ ਨੂੰ ਦੇਖ ਕੇ ਤੁਹਾਡਾ ਮਨੁੱਖ ਮਨ ਖੁਸ਼ ਹੋਵੇਗਾ ਤੇ ਤੁਸੀਂ ਪੂਰਾ ਦਿਨ ਸਹੀ ਤਰੀਕੇ ਨਾਲ ਕੰਮ ਕਰ ਸਕੋਗੇ। ਨੰਬਰ ਬਿਆਲੀ, ਰਾਤ ਨੂੰ ਕਦੇ ਵੀ ਰਸੋਈ ਵਿੱਚ ਜੂਠੇ ਬਰਤਨ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਦੀ ਰਸੋਈ ਤੇ ਬਰਕਤ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਤਰਤਾਲੀ, ਆਲੂ ਦੇ ਛਿਲਕੇ ਸੁੱਟਣ ਦੀ ਬਜਾਏ ਉਹਨਾਂ ਨੂੰ ਆਪਣੇ ਚਿਹਰੇ ਉੱਪਰ ਰਗੜ ਲਓ। ਇਸ ਨਾਲ ਚਿਹਰੇ ਦੇ ਦਾਗ ਧੱਬੇ ਦੇ ਨਾਲ ਨਾਲ ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ ਚੁਤਾਲੀ, ਜੇਕਰ ਤੁਹਾਡੇ ਕੱਪੜੇ ਉੱਪਰ ਕੋਈ ਵੀ ਦਾਗ ਲੱਗ ਜਾਵੇ ਤਾਂ ਉਸ ਨੂੰ ਵਿਮ ਸਾਬਣ ਨਾਲ ਧੋ ਲਓ। ਇਸ ਦੀ ਮਦਦ ਨਾਲ ਕਾਫੀ ਹੱਦ ਤੱਕ ਦਾਗ ਆ ਜਿਹੜਾ ਉਹ ਮਿਟ ਜਾਵੇਗਾ। ਨੰਬਰ ਪੰਤਾਲੀ, ਕੱਪੜਿਆਂ ਨੂੰ ਕਦੇ ਵੀ ਜ਼ਿਆਦਾ ਧੁੱਪ ਵਿੱਚ ਨਾ ਰੱਖੋ। ਇਸ ਨਾਲ ਉਹਨਾਂ ਦਾ ਰੰਗ ਖਰਾਬ ਹੋ ਜਾਂਦਾ। ਜੇਕਰ ਚਮਕ ਖਰਾਬ ਹੋ ਗਈ ਹੋਵੇ ਤਾਂ ਸਿਰਕਾ ਪਾ ਕੇ ਕੱਪੜੇ ਪਾ ਦਿਓ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ।